ਇਹ ਜੀ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆਏ ਜੀ, ਗੋਇੰਦਵਾਲ ਸਾਹਿਬ ਤੋਂ ਅੱਡੇ ਦੇ ਵਿੱਚੋਂ ਸਵਾਰੀਆਂ ਬੈਠੀਆਂ ਜੀ, ਅਗਲੀਆਂ ਸੀਟਾਂ ਭਰ ਗਈਆਂ ਸੀ ਤੇ ਇਹ ਮਗਰ ਸੀਟਾਂ ਖਾਲੀ ਪਈਆਂ। ਅਸੀਂ ਇਹ ਬੀਬੀ ਜੀ ਕਹਿੰਦੇ ਮੈਂ ਅੱਗੇ ਬਹਿਣਾ, ਤੇ ਮੇਰੇ ਨਾਲ ਦੇ ਨੇ ਗੱਲ ਕਹੀ ਆ ਕੰਡਕਟਰ ਸਾਹਿਬ ਨੇ ਕਿ ਤੁਸੀਂ ਮਗਰ ਬਹਿ ਜਾਓ, ਮਗਰ ਸੀਟਾਂ ਖਾਲੀ ਹੈਗੀਆਂ ਵਾ। ਤੇ ਇਹ ਕਹਿੰਦੀ ਮੈਂ ਹਾਂ ਅੱਗੇ ਹੀ ਬਹਿਣਾ ਵਾ, ਮੈਂ ਵੀ ਆਈ ਪੀ ਆ।
ਕੀ ਨੌਬਤ ਆ ਗਈ ਜਿਹੜੀ ਬੱਸ ਥਾਣੇ ਲੈ ਕੇ ਆਉਣੀ ਪਈ?
ਕਹਿੰਦਾ ਕਹਿੰਦੀ ਮੈਂ ਵੀ ਆਈ ਪੀ ਆ, ਮੈਂ ਅੱਗੇ ਹੀ ਬਹਿਣਾ। ਨਾਲ ਦੇ ਮੇਰੇ ਕੰਡਕਟਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਪਿੱਛੇ ਚੱਲ ਜਾਓ ਤੁਸੀਂ, ਵੀ ਪਿੱਛੇ ਸੀਟਾਂ ਖਾਲੀ ਪਈਆਂ ਵਾ। ਆਮ ਬਾਰ-ਬਾਰ ਕਹਿੰਦੀ ਮੈਂ ਵੀ ਆਈ ਪੀ ਆ। ਇਹ ਤੋਂ ਕਰਦਾ ਕਤਰਦਾ ਨਾਲ ਦੇ ਨੂੰ ਕਹਿੰਦੀ ਆ ਵੀ ਤੂੰ ਹੁੰਦਾ ਕੌਣ ਵੱਧ ਬੋਲਣ ਵਾਲਾ, ਮੈਂ ਤਾਂ ਮੈਂ ਤੇਰੇ ਚਪੇੜ ਮਾਰਨੀ ਆ। ਚਪੇੜਾਂ ਮਾਰਦੇ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਅਸੀਂ ਗੱਡੀ ਰੋਕਤੀ ਆ। ਅਸੀਂ ਭਾਈ ਸਾਹਿਬ ਇਹ ਝਗੜਾ ਚੰਗਾ ਨਹੀਂ ਹੁੰਦਾ, ਤੁਸੀਂ ਨਾ ਕਰੋ। ਕਰਦੇ ਆਂਦੀ ਮੈਂ ਅੱਗੇ ਬੰਦੇ ਸੱਦਣੇ ਸਰਹਾਲੀ ਬੰਦੇ ਸੱਦਣੇ ਆ। ਅਸੀਂ ਬੰਦੇ ਵਾਲਾ ਕੰਮ ਨਾ ਕਰੋ, ਅਸਰ ਸ਼ਾਮਾਂ ਦਾ ਟਾਈਮ ਆ, ਲੋਕਾਂ ਨੇ ਘਰੋਂ ਘਰੀ ਜਾਣਾ ਹੈਗਾ ਵਾ, ਇਹ ਕੰਮ ਚੰਗਾ ਨਹੀਂ, ਅਸੀਂ ਵੀ ਤੜਕੇ ਤੇ ਗਏ ਹੋਏ ਆ। ਆਂਦੀ ਬਾਅਦ ਦੀ ਗੱਲ ਗੱਡੀ ਚੌਂਕੀ ਲੈ ਜਾਓ। ਉਹ ਕਰਕੇ ਸਾਨੂੰ ਆ ਚਲੋ ਸਾਨੂੰ ਨਹੀਂ ਸੀ ਪਤਾ ਕਿ ਚੌਂਕੀ ਆ ਕਿ ਥਾਣਾ ਵਾ, ਇੱਥੇ ਪਤਾ ਲੱਗਾ ਥਾਣਾ ਵਾ, ਅਸੀਂ ਥਾਣੇ ਗੱਡੀ ਲੱਗੀ।
ਕੀ ਲੱਗਦਾ ਇੱਕ ਸਵਾਰੀ ਦਾ ਕਰਕੇ ਬਾਕੀ ਸਵਾਰੀਆਂ ਸਾਰੀਆਂ ਖੱਜਲ
ਸਾਰੀਆਂ ਪਰੇਸ਼ਾਨ ਹੋਣ ਡੀਆਂ, ਸਾਰੀਆਂ ਟੋਟਲ ਪਰੇਸ਼ਾਨ ਹੋਣ ਡੀਆਂ। ਸ਼ਾਮਾਂ ਦਾ ਟਾਈਮ ਆ ਜੀ, ਨਿੱਕੇ ਨਿੱਕੇ ਬੱਚੇ ਆ ਤੇ ਆਹ ਗੱਲ
ਦੱਸਿਆ ਜਾ ਰਿਹਾ ਕਿ ਉਹ ਭੈਣ ਜੀ ਕਿਤੇ ਕੋਈ ਜੌਬ ਵੀ ਕਰਦੇ ਕੋਈ ਸਰਕਾਰੀ?
ਪਤਾ ਨਹੀਂ ਸਾਨੂੰ ਵੀ ਆਈ ਪੀ ਦੀ ਧਮਕੀਆਂ ਦੇਣ ਡੇ, ਕਹਿੰਦੇ ਮੈਂ ਵੀ ਆਈ ਪੀ ਆ, ਵੀ ਆਈ ਪੀ ਸੀਟ ਤੇ ਬਹਿਣਾ। ਤੇ ਜੋ
ਆ। ਜਿਹੜੀ ਤੁਹਾਡੇ ਨਾਲ ਗੱਲ ਕਰਾਈ ਗਈ ਫੋਨ ਤੇ, ਉਹ ਕੌਣ ਸੀ ਵਿਅਕਤੀ ਤੇ ਕੀ ਕਹਿ ਰਿਹਾ ਉਹਨੇ ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਸੀ ਲੱਖਾ ਚੇਅਰਮੈਨ ਬਲਟੋਏ ਦਾ। ਹਾਂਜੀ, ਤੇ ਮੇਰਾ ਪਿੰਡ ਬਲਟੋਆ, ਸਿੱਧੀ ਜੀ ਗੱਲ। ਉਹ ਮੈਂ ਆਪ ਅ, ਗੱਲ ਕੀਤੀ ਵੀ ਦੱਸੋ ਜੀ ਵੀਰ ਜੀ ਕੀ ਗੱਲ ਆ। ਉਹ ਅੱਗੋਂ ਉਹਨਾਂ ਵੀ ਗੱਲ ਅਣਸੁਣੀ ਜੀ ਕਰਤੀ ਬਾਅਦ ਚ, ਉਹਨਾਂ ਕੋਈ ਖਾਸ ਸਪੋਰਟ ਨਹੀਂ ਕੀਤੀ ਇਹਨਾਂ ਦੀ।